ਸੋ ਅੱਗੇ ਵਧਦੇ ਹਾਂ, ਅਜਨਾਲਾ ਸ਼ਹਿਰ ਦੇ ਵਿਕਾਸ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਜਾਵੇਗੀ, ਮੰਤਰੀ ਧਾਲੀਵਾਲ ਦੇ ਵੱਲੋਂ ਕਿਹਾ ਗਿਆ। ਹਰੇਕ ਵਾਰਡ ਦੇ ਵਿੱਚ ਪਹੁੰਚ ਕੇ ਧਾਲੀਵਾਲ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਸਰਹੱਦੀ ਕਸਬੇ ਅਜਨਾਲਾ ਦੇ ਵਿਕਾਸ ਦੇ ਵਿੱਚ ਕੋਈ ਵੀ ਕਮੀ ਨਹੀਂ ਛੱਡੀ ਜਾਵੇਗੀ ਤੇ ਇਹ ਕਸਬਾ ਰਾਜ ਦੇ ਵਿਕਸਿਤ ਸ਼ਹਿਰਾਂ ਵਾਂਗ ਹਰ ਸਹੂਲਤ ਦੇ ਨਾਲ ਲੈਸ ਹੋਵੇਗਾ। ਉਕਤ ਸ਼ਬਦਾਂ ਦਾ ਪ੍ਰਗਟਾਵਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅਜਨਾਲਾ ਸ਼ਹਿਰ ਦੇ ਘਰ ਘਰ ਦਿੱਤੀ ਦਸਤਕ ਦੌਰਾਨ ਸ਼ਹਿਰ ਵਾਸੀਆਂ ਦੇ ਨਾਲ ਕਰਦੇ ਹੋਏ ਕਿਹਾ ਕਿ ਹੁਣ ਤੱਕ ਉਹ ਸ਼ਹਿਰ ਦੇ ਵਿੱਚ ਸੜਕਾਂ ਦਾ ਨਿਰਮਾਣ, ਸਟਰੀਟ ਲਾਈਟਾਂ, ਸੁਰੱਖਿਆ ਦੇ ਲਈ ਸੀਸੀਟੀਵੀ ਕੈਮਰੇ, ਸਫਾਈ ਦੇ ਪ੍ਰਬੰਧ, ਹਰਿਆਵਲ ਦੇ ਲਈ ਦਰਖਤ ਲਗਾਉਣ, ਗਲੀਆਂ ਦਾ ਨਿਰਮਾਣ ਆਦਿ ਦੇ ਕੰਮ ਕਰ ਰਹੇ ਹਨ ਅਤੇ ਭਵਿੱਖ ਦੇ ਵਿੱਚ ਵੀ ਜੋ ਲੋੜ ਸ਼ਹਿਰ ਵਾਸੀ ਦੱਸਣਗੇ ਉਸ ਉੱਤੇ ਕੰਮ ਕੀਤਾ ਜਾਵੇਗਾ।
ਪਰਿਵਾਰਾਂ ਨੂੰ ਚ ਆਪਾਂ ਕਈ ਆਪਣੇ ਪਰਿਵਾਰਾਂ ਨੂੰ, ਕਈ ਆਪਣੇ ਦੁਕਾਨਦਾਰਾਂ ਨੂੰ ਮਿਲੇ। ਅਸਲ ਵਿੱਚ ਅਸੀਂ ਸ਼ਹਿਰ ਦਾ ਕਾਫੀ ਕੰਮ ਕਰਾਇਆ, ਬਹੁਤ ਜ਼ਿਆਦਾ ਕਰਾਇਆ ਤੇ ਬਹੁਤ ਅਜੇ ਰਹਿੰਦਾ ਵੀ ਹੈ, ਕਿਉਂਕਿ ਤੀਹ ਪੈਂਤੀ ਸਾਲ ਤੋਂ ਤੇ ਕੋਈ ਕੰਮ ਨਹੀਂ ਹੋਇਆ। ਤੇ ਉਹ ਥੋੜਾ ਜਿਹਾ ਕਿ ਆਪਣੇ ਬੰਦਿਆਂ ਕੋਲ ਬੈਠ ਕੇ ਸਲਾਹਾਂ ਵੀ ਲਈਆਂ, ਸਲਾਹਾਂ ਵੀ ਦਿੱਤੀਆਂ ਬੰਦਿਆਂ ਨੇ, ਜਿਹੜੇ ਕੋਲ ਕੰਮ ਬਾਕੀ ਆ ਉਹ ਕਿੱਦਾਂ ਕਰਨੇ ਆ, ਉਹਦੀ ਵੀ ਵਿਚਾਰ ਚਰਚਾ ਕੀਤੀ ਸਾਰਿਆਂ ਨਾਲ ਬੈਠ ਕੇ ਤੇ ਬੜਾ ਵਧੀਆ ਲੱਗਾ, ਸਾਰਿਆਂ ਨੂੰ ਮਿਲੇ। ਅਸੀਂ ਐਕਚੁਅਲੀ ਮੇਰੇ ਮਨ ਦੀ ਇੱਛਾ ਕਿ ਅਜਨਾਲਾ ਜਿਹੜਾ ਪੰਜਾਬ ਦੇ ਵਿੱਚ ਵਿਕਾਸ ਦੇ ਪੱਖੋਂ ਇੱਕ ਨੰਬਰ ਦਾ ਹਲਕਾ ਬਣੇ ਤੇ ਅਜਨਾਲਾ ਸ਼ਹਿਰ ਵੀ ਏ ਵਨ ਬਣੇ। ਸੜਕਾਂ ਵੀ ਹੋ ਗਈਆਂ, ਲਾਈਟਾਂ ਲੱਗਣੀਆਂ ਸ਼ੁਰੂ ਹੋ ਚੱਲੀਆਂ, ਕੈਮਰੇ ਹੋ ਚੱਲੇ ਆ। ਜਦੋਂ ਲਾਈਟਾਂ ਲੱਗ ਗਈਆਂ ਸ਼ਹਿਰ ਦੇ ਵਿੱਚ, ਵੇਖਿਓ ਤੁਸੀਂ ਕੀ ਬਣਦਾ। ਦੋ ਸੌ ਸੱਠ ਲਾਈਟਾਂ ਲੱਗਣੀਆਂ, ਕੈਮਰੇ ਲੱਗਣੇ, ਸਾਰੇ ਪੈਸੇ ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ ਦਿੱਤੇ ਆ। ਕੋਈ ਥੋੜਾ ਜਿਹਾ ਜੇ ਸੀਵਰੇਜ ਦਾ ਕੰਮ ਰਹਿੰਦਾ, ਉਹ ਵੀ ਪੈਸੇ ਸਾਡੇ ਆਉਣ ਵਾਲੇ ਆ, ਇਸ ਮਹੀਨੇ ਚ ਆ ਜਾਣੇ। ਸੋ ਅਸੀਂ ਸ਼ਹਿਰ ਨੂੰ ਵਿਕਾਸ ਦੇ ਪੱਖੋਂ ਏ ਵਨ ਬਣਾਉਣਾ ਚਾਹੁੰਦੇ ਹਾਂ। ਪਰ ਇਹ ਹੈ ਕਿ ਕੰਮ ਕਰਨ ਤੋਂ ਪਹਿਲਾਂ ਮੇਰੇ ਮਨ ਦੀ ਇੱਛਾ ਹੁੰਦੀ ਹੈ ਕਿ ਹਮੇਸ਼ਾ ਹੀ ਮੈਂ ਜਿਹੜੇ ਆਪਣੇ ਵਰਕਰ ਆ, ਸਪੋਰਟਰ ਆ, ਆਪਣੇ ਸ਼ਹਿਰੀ ਭਰਾ ਆ, ਦੁਕਾਨਦਾਰ ਆ, ਉਹਨਾਂ ਦੀ ਸਲਾਹ ਜਿਹੜੀ ਉਹ ਲੈਂਦਾ।
ਕਿੱਦਾਂ ਦਾ ਰਿਸਪੌਂਸ ਰਿਹਾ?
ਬਹੁਤ ਵਧੀਆ। ਵੈਸੇ ਅਜਨਾਲਾ ਤੇ ਆਪਣਾ ਪਰਿਵਾਰ ਹੈ, ਬਹੁਤ ਪਿਆਰ ਕਰਦੇ ਆ, ਜਿੰਦ ਜਾਨ ਨੇ। ਅਜਨਾਲੇ ਵਾਲਿਆਂ ਨੇ ਆਪਾਂ ਨੂੰ ਵਿਧਾਨ ਸਭਾ 'ਚ ਭੇਜਿਆ, ਅਜਨਾਲੇ ਵਾਲਿਆਂ ਕਰਕੇ ਆਪਾਂ ਮਿਨਿਸਟਰ ਬਣੇ ਆ। ਇਹਨਾਂ ਦਾ ਤੇ ਅਹਿਸਾਨ ਨਹੀਂ ਲਾਹ ਸਕਦੇ। ਅਹਿਸਾਨ ਜਿਹੜਾ ਇਹਨਾਂ ਨੇ ਕੀਤਾ ਉਹ ਵਿਕਾਸ ਕਰਕੇ ਲਾਹੁਣਾ ਇਹਨਾਂ ਦਾ, ਸਮਝਦੇ ਕਿ ਗੱਲ? ਉਹਦੇ ਯਾਦ ਕਰਿਆ ਕਰਨਗੇ ਕਿ ਕਿਸੇ ਬੰਦੇ ਨੇ ਵਿਕਾਸ ਕੀਤਾ, ਸਮਝਦੇ ਕਿ ਗੱਲ? ਇਦਾਂ ਇਦਾਂ ਦਾ ਆਪਾਂ ਕਰਨਾ ਚਾਹੁੰਦੇ ਔਰ ਹੋਊਗਾ ਏਦਾਂ।